ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਸਾਰੇ ਆਪਣੇ ਆਪਣੇ ਘਰਾਂ ਵਿੱਚ ਖੁਸ਼ ਰਹਿਣ। ਲਓ ਜੀ, ਅੱਜ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਜੋ ਕਿ ਆਪਣੇ ਹੈਵੀ ਹੈਵੀ ਸੂਟ ਹੁੰਦੇ ਨੇ, ਵੀ ਕਿਸ ਤਰ੍ਹਾਂ ਦਾ ਵਰਕ ਹੁੰਦਾ ਉਹ, ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਬਣਾ ਸਕਦੇ ਹਾਂ। ਤੇ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਨੇ, ਜਿਵੇਂ ਮੋਰਾਂ ਵਾਲਾ ਸੂਟ ਚੱਲ ਰਿਹਾ ਹੈ, ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਉਹ, ਤੇ ਬਹੁਤ ਹੀ ਸੋਹਣਾ ਬਣ ਕੇ ਉਹ ਤਿਆਰ ਹੁੰਦਾ ਹੈ। ਤੇ ਇੱਥੇ ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ ਕਿ ਜਿਵੇਂ ਬਹੁਤ ਜ਼ਿਆਦਾ ਰੇਟ ਸ਼ੋ ਹੋ ਰਹੇ ਨੇ, ਮੈਂ ਕਿਸੇ ਲਈ ਕੁਝ ਨਹੀਂ, ਮਤਲਬ ਕਿ ਮੈਂ ਆਪਣੇ ਦੱਸ ਰਹੀ ਹਾਂ ਤੁਹਾਨੂੰ ਜੋ ਮੈਨੂੰ ਸਹੀ ਲੱਗ ਰਿਹਾ ਹੈ, ਤੇ ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਉਹ ਕਰਿਓ। ਕਿਉਂਕਿ ਅੱਜ ਕੱਲ੍ਹ ਕਿੰਨੇ ਹਨਾ ਆਪਾਂ ਵੀ ਦੇਖਦੇ ਹਾਂ ਕਿ ਦਸ ਹਜ਼ਾਰ ਵਾਲਾ ਸੂਟ ਸਾਢੇ ਬਾਈ ਸੌ ਦੇ ਵਿੱਚ ਜਾਂ ਸਾਢੇ ਅਠਾਈ ਸੌ ਦੇ ਵਿੱਚ, ਪੰਜ ਹਜ਼ਾਰ ਵਾਲਾ ਸੂਟ ਪੰਦਰਾਂ ਸੌ ਦੇ ਵਿੱਚ, ਇਸ ਤਰ੍ਹਾਂ ਦੇ ਕਾਫੀ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਪਰ ਜੀ ਮੈਂ ਇੱਥੇ ਕਹਿਣਾ ਚਾਹੂੰਗੀ ਕਿ ਉਹ ਜੇ ਆਪਾਂ ਕਹੀਏ ਵੀ ਉਹ ਹੈਂਡ ਵਰਕ ਦੇ ਕਹਿੰਦੇ ਨੇ ਵੀ ਹੈਂਡ ਵਰਕ ਦੇ ਸੂਟ ਨੇ, ਉਹ ਹੈਂਡ ਵਰਕ ਦੇ ਆਪਾਂ ਨਹੀਂ ਕਵਾਂਗੇ ਉਹਨਾਂ ਨੂੰ। ਉਹ ਮਸ਼ੀਨ ਦੇ ਵਿੱਚ ਵਰਕ ਬਣਿਆ ਹੋਇਆ ਹੁੰਦਾ ਤੇ ਉਹ ਹੈਂਡ ਵਰਕ ਨਹੀਂ ਹੁੰਦਾ ਹੈਗਾ। ਹਲਕਾ ਫੁਲਕਾ ਉਹਦੇ ਉੱਤੇ ਹੈਂਡ ਦਾ ਟੱਚ ਦਿੱਤਾ ਹੋਇਆ ਹੁੰਦਾ, ਜਿਵੇਂ ਕਟਦਾਣਾ ਵਗੈਰਾ ਲਗਾ ਕੇ। ਤੇ ਮੈਂ ਤੁਹਾਨੂੰ ਆਪਣਾ ਸੂਟ ਵੀ ਦਿਖਾਉਂਗੀ ਇੱਕ, ਜੋ ਮੇਰੇ ਕੋਲ ਵੀ ਹੈ। ਤੇ ਆਪਾਂ ਨੂੰ ਜੇ ਕਹੀਏ ਵੀ ਹੈਂਡ ਵਰਕ ਦੇ ਵਿੱਚ ਹੈ, ਤਾਂ ਮੈਂ ਉਹਨੂੰ ਹੈਂਡ ਵਰਕ ਨਹੀਂ ਕਹੂੰਗੀ, ਉਹ ਸਿਰਫ ਮਸ਼ੀਨ ਵਰਕ ਦੇ ਵਿੱਚ ਜਾਊਗਾ। ਤੇ ਦੂਜੇ ਨੰਬਰ ਤੇ ਜਿਵੇਂ ਆਪਾਂ ਕਹਿ ਦਿੰਦੇ ਵੀ ਕਾਫੀ ਸਸਤਾ ਸੂਟ ਆਪਾਂ ਨੂੰ ਮਿਲ ਗਿਆ ਅਠਾਰਾਂ ਸੌ ਦੇ ਵਿੱਚ ਜਾਂ ਫਿਰ ਪੰਦਰਾਂ ਸੌ ਦੇ ਵਿੱਚ, ਪੰਜ ਹਜ਼ਾਰ ਵਾਲਾ ਸੂਟ ਆਪਾਂ ਨੂੰ ਬਾਰਾਂ ਸੌ 'ਚ ਮਿਲ ਗਿਆ ਜੀ ਅਠਾਰਾਂ ਸੌ ਵਿੱਚ। ਨਹੀਂ ਜੀ, ਉਹ ਇਸ ਤਰ੍ਹਾਂ ਦਾ ਮੈਂ ਫੇਕ ਸਮਝਦੀ ਹਾਂ, ਕਿਉਂਕਿ ਜੋ ਓਰੀਜਨਲ ਚੀਜ਼ ਹੋਊਗੀ ਉਹ ਆਪਾਂ ਨੂੰ ਕਦੇ ਵੀ ਇੰਨੀ ਸਸਤੀ ਨਹੀਂ ਮਿਲੂਗੀ। ਕਿਉਂਕਿ ਆਪਾਂ ਦੇਖਦੇ ਹਾਂ ਜੀ, ਪਹਿਲਾਂ ਤਾਂ ਆਪਾਂ ਜੇ ਫੈਬਰਿਕ ਲੈ ਕੇ ਉਹਨੂੰ ਡਾਈ ਕਰਵਾਵਾਂਗੇ, ਜੇ ਆਪਾਂ ਹੈਵੀ ਵਰਕ ਕਰਵਾਉਣਾ, ਤੇ ਫਿਰ ਉਸ ਤੋਂ ਬਾਅਦ ਆਪਾਂ ਐਮਬ੍ਰੋਇਡਰੀ ਕਰਵਾਵਾਂਗੇ। ਜੇ ਉਹ ਹੈਂਡ ਵਰਕ ਹੋਊਗਾ ਤਾਂ ਆਪਣੀ ਉਹ ਕਿੰਨਾ ਹੀ ਕੋਸਟਲੀ ਪੈ ਜਾਂਦਾ ਆਪਾਂ ਨੂੰ ਸੂਟ ਉਹ। ਜੇ ਆਪਾਂ ਉਹਨੂੰ ਹੈਂਡ ਵਰਕ, ਜੇ ਆਪਾਂ ਬਣਿਆ ਬਣਾਇਆ ਵੀ ਲੈਂਦੇ ਹਾਂ ਤਾਂ ਵੀ ਆਪਾਂ ਨੂੰ ਉਹ ਕੋਸਟਲੀ ਹੀ ਮਿਲਦਾ ਹੈ, ਤੇ ਜੇ ਆਪਾਂ ਬਣਵਾਉਂਦੇ ਹਾਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਰੇਟ ਹੁੰਦਾ ਜਿਹੜਾ ਅੱਪ ਚਲਿਆ ਜਾਂਦਾ ਆਪਣਾ। ਉਸ ਰੇਟ ਦੇ ਵਿੱਚ ਆਪਾਂ ਨੂੰ ਅਠਾਰਾਂ ਸੌ, ਦੋ ਹਜ਼ਾਰ, ਅਠਾਈ ਸੌ, ਤਿੰਨ ਹਜ਼ਾਰ ਤੱਕ ਆਪਾਂ ਨੂੰ ਹੈਂਡ ਵਰਕ ਦਾ ਸੂਟ ਆ ਜਿਹੜਾ ਕਦੇ ਵੀ ਨਹੀਂ ਮਿਲਦਾ ਹੈਗਾ। ਜੋ ਓਰੀਜਨਲ ਚੀਜ਼ ਹੋਊਗੀ ਉਹ ਆਪਾਂ ਨੂੰ ਹੈਂਡ ਵਰਕ ਦੀ ਕਦੇ ਵੀ ਨਹੀਂ ਇੰਨੇ ਕੁ ਰੇਟ ਦੇ ਵਿੱਚ ਮਿਲਦੀ ਹੈਗੀ ਜਿੰਨਾ ਕਿ ਆਪਾਂ ਦੇਖ ਰਹੇ ਹਾਂ। ਤੇ ਇੱਕ ਅੱਜ ਮੈਂ ਦੇਖ ਰਹੀ ਸੀਗੀ, ਸੁਬਾਹ ਦੇਖਿਆ ਨਾ, ਜੋ ਆਪਣੇ ਸੰਧੂ ਬਾਈ ਹੋਣੀ ਸ਼ਾਇਦ ਨਾਮ ਉਹਨਾਂ ਚੈਨਲ ਦਾ, ਕਾਫੀ ਫੇਮਸ ਨੇ ਉਹ, ਜਿਨ੍ਹਾਂ ਨੂੰ ਸ਼ਾਇਦ ਮੋਟੇ ਵੀਰ ਵੀ ਕਹਿੰਦੇ ਨੇ। ਉਹਨਾਂ ਦੇ ਚੈਨਲ ਤੇ ਅੱਜ ਮੈਂ ਦੇਖਿਆ ਨਾ ਕਿ ਉਹਨਾਂ ਦੀ ਸਿਸਟਰ ਦੀ ਮੈਰਿਜ ਸੀਗੀ, ਤੇ ਉਹਨਾਂ ਨੇ ਜੋ ਉਹਨਾਂ ਲਈ ਸੂਟ ਸਿਲੈਕਟ ਕੀਤਾ ਸੀਗਾ, ਉਹਨਾਂ ਨੇ ਬਣਵਾਇਆ ਆਰਡਰ ਤੇ, ਉਹ ਕਹਿ ਰਹੇ ਸੀਗੇ ਕਿ ਪੰਤਾਲੀ ਹਜ਼ਾਰ ਦੇ ਵਿੱਚ ਉਹਨਾਂ ਨੇ ਸੂਟ ਆ ਜਿਹੜਾ ਰੈਡੀ ਕਰਵਾਇਆ। ਤੇ ਉਹਦੇ ਵਿੱਚ ਜੀ ਤੇ ਜਦੋਂ ਉਹਨਾਂ ਨੇ ਹਨਾ ਕਹਿੰਦੇ ਸੀ ਕਾਫੀ ਗੇੜੇ ਲਗਾਏ ਸ਼ਾਪ ਤੇ, ਤੇ ਇੱਕ ਦਿਨ ਦੇ ਵਿੱਚ ਅਸੀਂ ਕਹਿੰਦੇ ਉਹਨਾਂ ਦੀ ਸਿਸਟਰ ਨੇ ਜਿਹੜੇ ਦੀਦੀ ਉਹ ਕਹਿ ਰਹੇ ਸੀਗੇ ਕਿ ਅਸੀਂ ਦੋ ਤਿੰਨ ਚੱਕਰ ਲਗਾਏ ਉੱਥੇ, ਤੇ ਸ਼ਾਮ ਨੂੰ ਜਦੋਂ ਕਹਿੰਦੇ ਅਸੀਂ ਦੁਬਾਰਾ ਗਏ ਤਾਂ ਉਹਨਾਂ ਨੇ ਫਟਾਫਟ ਸਾਡੇ ਹੱਥ ਵਿੱਚ ਸੂਟ ਫੜਾਤਾ ਵੀ ਤੁਹਾਡਾ ਸੂਟ ਜਿਹੜਾ ਬਣ ਕੇ ਆ ਗਿਆ। ਤੇ ਉਹਨਾਂ ਨੇ ਸ਼ਾਇਦ ਉੱਥੇ ਖੋਲ ਕੇ ਵੀ ਨਹੀਂ ਦੇਖਿਆ ਕਿ ਤੇ ਉਹਨਾਂ ਨੂੰ ਪੇਮੈਂਟ ਕੀਤੀ, ਪੈਸੇ ਜਿੰਨੇ ਮੰਗੇ ਉਹਨੇ ਦੇ ਦਿੱਤੇ। ਤੇ ਜਦ ਘਰੇ ਆ ਕੇ ਦੇਖਿਆ ਤਾਂ ਉਹ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਜਿਹੜਾ ਸੂਟ ਹੈ ਉਹ ਥ੍ਰੈਡ ਵਰਕ ਨਾਲ ਕਰਕੇ ਦਿੱਤਾ, ਵੀ ਕਿਤੇ ਕਿਤੇ ਵਰਕ ਕਰਕੇ ਦਿੱਤਾ। ਜੋ ਕਿ ਦਬਕੇ ਦਾ ਸੂਟ ਜੇ ਆਪਾਂ ਬਣਵਾਈਏ ਜੀ, ਉਹਦਾ ਜੇ ਆਪਾਂ ਕਹੀਏ weight ਹੋਊਗਾ ਪੰਤਾਲੀ ਹਜ਼ਾਰ ਦਾ ਸੂਟ ਜੇ ਆਪਣਾ ਬਣਿਆ, ਉਹਦਾ weight ਦੇਖ ਲਓ ਤੁਸੀਂ ਦਬਕੇ ਦੇ ਹਿਸਾਬ ਨਾਲ ਕਿੱਥੇ ਕੁ ਜਾਊਗਾ, ਤੇ ਜੋ ਥ੍ਰੈਡ ਲੱਗ ਕੇ ਬਣ ਗਿਆ ਹਨਾ ਉਹਦਾ weight ਕਿੱਥੇ ਕੁ ਜਾਊ। ਥ੍ਰੈਡ ਤੇ ਦਬਕੇ ਦੇ weight ਦਾ ਬਹੁਤ ਜ਼ਿਆਦਾ ਫਰਕ ਹੈ। ਜੇ ਉਹ ਸੂਟ ਦਾ ਥ੍ਰੈਡ ਵਾਲੇ ਦਾ ਇੱਕ ਕਿਲੋ weight ਆ ਤਾਂ ਮੇਰੇ ਹਿਸਾਬ 'ਚ ਦਸ ਕਿਲੋ weight ਤੇ ਜਾਊਗਾ ਦਬਕੇ ਵਾਲੇ ਸੂਟ ਦਾ weight, ਉਹੀ ਡਿਜ਼ਾਈਨ ਦਾ। ਸਿੰਪਲ ਸੂਟ ਬਿਲਕੁਲ ਬਣ ਸਕਦਾ ਜੀ ਇੰਨੇ ਕੁ ਰੇਟ ਦਾ, ਤਿੰਨ ਹਜ਼ਾਰ ਤੱਕ, ਪੱਚੀ ਸੌ ਤੱਕ, ਪਰ ਜੋ ਆਪਾਂ ਹੈਂਡ ਵਰਕ ਦਾ ਸੂਟ ਕਹਿ ਦਈਏ ਉਹ ਆਪਣਾ ਸੂਟ ਆ ਕਦੇ ਵੀ ਨਹੀਂ ਬਣਦਾ ਹੈਗਾ ਇਸ ਤਰ੍ਹਾਂ। ਤੁਸੀਂ ਵੀ ਕਿਰਪਾ ਕਰਕੇ ਧਿਆਨ ਨਾਲ ਆਪਣਾ ਦੇਖਿਆ ਕਰੋ। ਬਹੁਤ ਉਹਨਾਂ ਦੇ ਨੀਚੇ ਕਮੈਂਟ ਕੀਤੇ ਹੋਏ ਸੀਗੇ ਵੀ ਸਾਡੇ ਨਾਲ ਵੀ ਠੱਗੀ ਵੱਜੀ ਹੈ ਨਾ, ਵੀ ਇਸ ਤਰ੍ਹਾਂ ਬਹੁਤ ਜ਼ਿਆਦਾ ਅਫਵਾਹਾਂ ਹੁੰਦੀਆਂ ਨੇ। ਕਿਰਪਾ ਕਰਕੇ ਕੱਪੜੇ ਦੇਖ ਪਰਖ ਕੇ ਹੀ ਲਿਆ ਕਰੋ ਜਿਸ ਤੋਂ ਵੀ ਲੈਂਦੇ ਹੋ। ਜਿਵੇਂ ਹੁਣ ਮੇਰੇ ਖਿਆਲ 'ਚ ਹਫ਼ਤਾ ਕੁ ਪਹਿਲਾਂ, ਦਸ ਬਾਰਾਂ ਦਿਨ ਪਹਿਲਾਂ ਦੀ ਗੱਲ ਹੈ ਨਾ, ਭੈਣ ਗੁਰਮੀਤ ਨੇ ਵੀ ਪਾਈ ਸੀਗੀ ਵੀਡੀਓ ਵੀ ਤੁਸੀਂ ਧਿਆਨ ਰੱਖਿਆ ਕਰੋ ਇਸ ਤਰ੍ਹਾਂ ਦੇ ਉਹਨਾਂ ਨਾਲ ਵੀ ਇੰਨੇ ਕੁ ਉਹਦੇ ਵਿੱਚ ਵਰਕ ਨਹੀਂ ਹੁੰਦਾ ਹੈਗਾ ਜਾਂ ਸੂਟ ਨਹੀਂ ਬਣਦਾ ਵੀ ਬੁਟੀਕ ਪੀਸ। ਤੇ ਉਹਨਾਂ ਨੇ ਬਿਲਕੁਲ ਸਹੀ ਕਿਹਾ ਸੀ ਜੀ। ਤੇ ਉਹਨਾਂ ਦੇ ਸੂਟ ਵੀ ਬਹੁਤ ਸੋਹਣੇ ਹੁੰਦੇ ਨੇ, ਉਹ ਆਪ ਤਿਆਰ ਕਰਵਾਉਂਦੇ ਨੇ, ਬੁਟੀਕ ਉਹਨਾਂ ਦਾ ਇਹ ਤੇ ਚੱਲ ਰਿਹਾ ਵਧੀਆ, ਪਰਮਾਤਮਾ ਤਰੱਕੀ ਬਖਸ਼ਣ ਉਹਨਾਂ ਨੂੰ। ਤੇ ਜੋ ਬੁਟੀਕ ਪੀਸ ਹੁੰਦੇ ਨੇ ਜੀ, ਹੁਣ ਆਪਾਂ ਉਹਨਾਂ ਦੇ ਚੈਨਲ ਤੇ ਵੀ ਦੇਖਦੇ ਹਾਂ ਹਨਾ ਵੀ ਕਿੰਨੇ ਕੁ ਪ੍ਰਾਈਸ ਦੇ ਵਿੱਚ ਬਣਦੇ ਨੇ। ਜੋ ਬੁਟੀਕ ਪੀਸ ਹੋਊਗਾ, ਜੋ ਹੈਂਡ ਵਰਕ ਦਾ ਹੋਊਗਾ, ਸੱਤ ਅੱਠ ਹਜ਼ਾਰ ਤੋਂ ਉਹ ਸਟਾਰਟਿੰਗ ਹੋਊਗੀ ਉਹਨਾਂ ਦੀ ਨੋਰਮਲ ਦੁਪੱਟੇ ਨਾਲ। ਜੇ ਹੁਣ ਆਪਾਂ ਕਹਿ ਦਈਏ ਦੁਪੱਟਾ ਵੀ ਆਪਾਂ ਵਧੀਆ ਚਲਾ ਦਈਏ ਜੀ, ਪਿਓਰ ਦਾ ਆਪਾਂ ਦੁਪੱਟਾ ਵੀ ਲਾ ਲਈਏ, ਹੁਣ ਦੁਪੱਟੇ ਦੀ ਕੋਸਟ ਦੇਖ ਲਓ ਤੁਸੀਂ, ਪੰਦਰਾਂ ਸੌ ਤੱਕ ਚਲਿਆ ਜਾਂਦਾ ਦੁਪੱਟਾ ਹੀ ਆਪਣਾ ਸਿੰਪਲ ਜੇ ਪਿਓਰ ਦਾ ਲਵਾਈਏ। ਜੇ ਹੁਣ ਉਹਦੀ ਆਪਾਂ ਫਿਨਿਸ਼ਿੰਗ ਕਰਵਾਈਏ, ਦੋ ਹਜ਼ਾਰ ਪੱਚੀ ਸੌ ਤੋਂ ਸਟਾਰਟ ਹੁੰਦੀ ਹੈ ਫਿਨਿਸ਼ਿੰਗ।
ਪੱਚੀ ਸੌ ਤੱਕ ਆਰਾਮ ਤੇ ਚਲੀ ਜਾਂਦੀ ਹੈ। ਆਪਣੀ ਸਿੰਪਲ ਫਿਨਿਸ਼ਿੰਗ ਦੇਵਾਂਗੇ ਜੇ ਆਪਾਂ। ਹੁਣ ਨੀਚੇ ਉਹਨਾਂ ਦੇ ਪੇਸਟਿੰਗ ਪੱਟੀ ਕਰਵਾਵਾਂਗੇ, ਉਹਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵੀ ਕਿੱਥੇ ਕੁ ਆਪਣਾ ਸੂਟ ਹੈ ਜਿਹੜਾ ਚਲਿਆ ਜਾਂਦਾ ਹੈ। ਤੇ ਇਸ ਕਰਕੇ ਜੀ ਆਪਦਾ ਧਿਆਨ ਰੱਖਿਆ ਕਰੋ ਇਸ ਚੀਜ਼ਾਂ ਦਾ। ਮੈਂ ਇਸ ਗੱਲ ਦੇ ਵਿੱਚ ਬਿਲਕੁਲ ਵੀ ਨਹੀਂ ਕਹੂੰਗੀ ਵੀ ਹਾਂ ਇਹ ਇੰਨੇ ਸਸਤੇ ਸੂਟ ਨੇ ਜਿਹੜੇ ਮਿਲ ਜਾਣਗੇ। ਇੰਨਾ ਸਸਤਾ ਸੂਟ ਕਦੇ ਵੀ ਨਹੀਂ ਮਿਲਦਾ ਹੈਗਾ ਜੀ। ਹੈਂਡ ਵਰਕ ਦਾ ਸੂਟ ਹੋਊਗਾ ਜਿਹੜਾ, ਜਿਹੜਾ ਵਧੀਆ ਸੂਟ ਹੋਊਗਾ ਉਹ ਆਪਾਂ ਨੂੰ ਕੋਸਟਲੀ ਹੀ ਮਿਲੂਗਾ। ਸਿੰਪਲ ਦੇ ਵਿੱਚ ਆਪਾਂ ਨੂੰ ਉਹ ਸੂਟ ਨਹੀਂ ਮਿਲੂਗਾ। ਜੇ ਹੁਣ ਮਸ਼ੀਨੀ ਕਢਾਈ ਕਰਕੇ ਜੀ ਉਹਦੇ ਉੱਪਰ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਕਟਦਾਨਾ ਲਗਾ ਦੇਣਗੇ, ਉਹਨੂੰ ਹੈਂਡ ਵਰਕ ਕਹਿ ਦੇਣਗੇ, ਤਾਂ ਉਹ ਹੈਂਡ ਵਰਕ ਨਹੀਂ ਮੰਨਿਆ ਜਾਊਗਾ। ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਣੇ ਸੂਟ ਲੈਣ ਤੋਂ ਪਹਿਲਾਂ ਦੇਖ ਪਰਖ ਕੇ ਲਿਆ ਕਰੋ। ਕਿਸੇ ਵੀ ਸ਼ਾਪ ਤੋਂ ਲੈਂਦੇ ਹੋ, ਬਹੁਤ ਜ਼ਿਆਦਾ ਹਨਾ ਹੁੰਦੇ ਨੇ ਵੀ ਇਸ ਸ਼ਾਪ ਤੇ ਇੰਨੇ ਸਸਤੇ ਸੂਟ ਦਸ ਹਜ਼ਾਰ ਦੇ ਤਿੰਨ, ਪੰਜ ਸੌ ਦਾ ਇੱਕ, ਇਸ ਤਰ੍ਹਾਂ ਚੱਲਦਾ ਕਾਫੀ। ਪਰ ਮੈਂ ਟਰਸਟ ਨਹੀਂ ਬਿਲਕੁਲ ਵੀ ਕਰਦੀ ਹੈਗੀ, ਕਿਉਂਕਿ ਆਪ ਦੇਖ ਪਰਖ ਕੇ ਲਈ ਹੋਈ ਚੀਜ਼ ਹੀ ਵਧੀਆ ਹੁੰਦੀ ਹੈ। ਤੇ ਹੁਣ ਮੈਂ ਤੁਹਾਨੂੰ ਆਪਣਾ ਸੂਟ ਦਿਖਾਉਣੀ ਆ, ਉਹ ਜਿਹਨੂੰ ਆਪਾਂ ਹੈਂਡ ਦਾ ਟੱਚ ਦੇ ਕੇ ਆਪਾਂ ਕਹਾਂਗੇ ਵੀ ਇਹ ਹੈਂਡ ਦਾ, ਪਰ ਉਹ ਹੈਂਡ ਦਾ ਨਹੀਂ ਹੈਗਾ ਜੀ। ਹੈਂਡ ਤੇ ਮਸ਼ੀਨ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਜਰੀ ਦਾ ਕੰਮ ਕਰਕੇ ਉੱਪਰ ਹੈ ਕਟਦਾਨਾ ਲਾ ਦਈਏ, ਉਹਨੂੰ ਆਪਾਂ ਹੈਂਡ ਕਹੀਏ, ਤਾਂ ਉਹ ਹੈਂਡ ਨਹੀਂ ਹੋਊਗਾ। ਤੇ ਮੈਂ ਹੁਣ ਤੁਹਾਨੂੰ ਉਹ ਦਿਖਾਉਣੀ ਆ ਕਮੀਜ਼ ਵੀ ਕਿਸ ਤਰ੍ਹਾਂ ਬਣੀ ਹੋਈ ਹੈ। ਲਓ ਜੀ ਦੇਖੋ, ਇਸ ਤਰ੍ਹਾਂ ਦਾ ਉਹ ਵਰਕ ਹੁੰਦਾ। ਜਿਵੇਂ ਇਹਦੇ ਉੱਪਰ ਕਟਦਾਨਾ ਇਸ ਤਰ੍ਹਾਂ ਲੱਗਿਆ ਹੋਇਆ ਨਾ, ਦੇਖੋ ਇਸ ਤਰ੍ਹਾਂ ਇਹਦੇ ਉੱਪਰ ਪੀਕੌਕ ਬਣਿਆ ਹੋਇਆ ਤੇ ਮਸ਼ੀਨ ਵਰਕ ਦੇ ਵਿੱਚ ਹੋਇਆ ਹੋਇਆ ਇਹ ਤੁਸੀਂ ਦੇਖੋ, ਤੇ ਨਾਲ ਇਹਦੇ ਕਟਦਾਨਾ ਲੱਗਿਆ ਹੋਇਆ। ਜੇ ਹੁਣ ਮੈਂ ਇਹਨੂੰ ਕਹਿ ਦੂੰਗੀ ਵੀ ਇਹ ਹੈਂਡ ਵਰਕ ਦਾ ਨਹੀਂ, ਜੇ ਗਲਤ ਗੱਲ ਹੈ, ਇਹ ਹੈਂਡ ਦਾ ਸੂਟ ਨਹੀਂ ਹੈਗਾ, ਇਹ ਮਸ਼ੀਨ ਵਰਕ ਦੇ ਉੱਪਰ ਕਟਦਾਨਾ ਹਾਈਲਾਈਟ ਕੀਤਾ ਹੋਇਆ ਜੇ ਕਹਿ ਲਈਏ ਆਪਾਂ ਇਹਨੂੰ, ਹਾਈਲਾਈਟ ਕਰਕੇ ਇਹਨੂੰ ਬਸ ਹੈਂਡ ਦਾ ਟੱਚ ਦਿੱਤਾ ਹੋਇਆ, ਹੋਰ ਇਹ ਤੇ ਕੁਝ ਨਹੀਂ ਹੈ। ਦੇਖੋ ਇਹਦੇ ਨੀਚੇ ਇਸ ਤਰ੍ਹਾਂ ਦੋ ਘੇਰੇ ਤੇ ਪੀਕੌਕ ਬਣੇ ਹੋਏ ਨੇ, ਇਹਨਾਂ ਨੂੰ ਵੀ ਹੈਂਡ ਦਾ ਟੱਚ ਦਿੱਤਾ ਹੋਇਆ। ਤੇ ਜੋ ਨੀਚੇ ਇਹਦੇ ਬਾਰਡਰ ਬਣਿਆ ਹੋਇਆ ਇਹ ਸਿੰਪਲ ਹੈ, ਇਹਦੇ ਵਿੱਚ ਕੁਝ ਵੀ ਨਹੀਂ ਕੀਤਾ ਹੋਇਆ ਹੈਂਡ ਦਾ। ਲਓ ਜੀ ਤੁਸੀਂ ਹੁਣ ਜਿਵੇਂ ਮੈਂ ਇਹ ਦਿਖਾਇਆ, ਬਿਲਕੁਲ ਇਹੀ ਕੁਝ ਹੁੰਦਾ ਏ ਜਿਹੜਾ ਆਪਾਂ ਨੂੰ ਕਹਿ ਦਿੰਦੇ ਨੇ ਵੀ ਇਹ ਹੈਂਡ ਦੇ ਸੂਟ ਨੇ, ਜਾਂ ਇਹ ਸਾਢੇ ਅਠਾਈ ਸੌ ਚ ਸਾਢੇ ਬਾਈ ਸੌ ਦੇ ਵਿੱਚ ਇਹ ਪ੍ਰਾਈਸ ਮਿਲ ਰਿਹਾ, ਤੇ ਇਸ ਤਰ੍ਹਾਂ ਦੇ ਉਹ ਸੂਟ ਬਣੇ ਹੋਏ ਹੁੰਦੇ ਨੇ ਆਪਣੇ। ਜੇ ਆਪਾਂ ਕਹੀਏ ਵੀ ਉਹ ਹੈਂਡ ਦੇ ਦਬਕਾ ਵਰਕ ਹੈ ਜਾਂ ਹੈਂਡ ਵਰਕ, ਜਦੋਂ ਕਹਿ ਦਿੰਦੇ ਨੇ ਆਪਾਂ ਝਾਂਸੇ ਦੇ ਵਿੱਚ ਆ ਜਾਂਦੇ ਵੀ ਉਹ ਹੈਂਡ ਵਰਕ ਹੋਇਆ ਹੋਇਆ, ਨਹੀਂ ਜੋ ਇੰਨਾ ਕੁ ਕਟਦਾਨਾ ਲੱਗਿਆ ਹੋਇਆ ਹੁੰਦਾ ਸਿਰਫ ਉਹਦੇ ਵਿੱਚ, ਥੋੜ੍ਹੀ ਬਹੁਤੀ ਸਿੱਪੀ ਵਰਕ ਕਰ ਦਿੰਦੇ ਹੋਣਗੇ, ਪਰ ਉਹ ਓਰੀਜਨਲ ਹੈਂਡ ਵਰਕ ਨਹੀਂ ਹੋਊਗਾ ਜਿਹੜਾ ਆਪਾਂ ਨੂੰ ਇੰਨੇ ਕੁ ਪ੍ਰਾਈਸ ਦੇ ਵਿੱਚ ਦੇਣਗੇ। ਤੇ ਸਟੱਫ ਆਪਾਂ ਦੇਖ ਸਕਦੇ ਹਾਂ ਜੀ, ਅਠਾਈ ਸੌ ਦੇ ਵਿੱਚ ਆਪਾਂ ਨੂੰ ਦੁਪੱਟਾ ਵੀ ਅਗਲਾ ਦਊਗਾ, ਤੇ ਤਿੰਨ ਹਜ਼ਾਰ ਚ ਕਹਿ ਲਈਏ ਦੁਪੱਟਾ ਵੀ ਦਊਗਾ ਆਪਾਂ ਨੂੰ ਅਗਲਾ, ਹਨਾ, ਵਰਕ ਵੀ ਉੱਪਰ ਹੋਊਗਾ ਤੇ ਸਟੱਫ ਵੀ ਹੋਊਗਾ। ਤਿੰਨ ਚੀਜ਼ਾਂ ਨੇ ਜਿਹੜਾ ਉਹ ਕਿਵੇਂ ਆਪਾਂ ਉਹਨੂੰ ਮੈਨੇਜ ਕਰਾਂਗੇ ਇੰਨੇ ਕੁ ਪ੍ਰਾਈਸ ਦੇ ਵਿੱਚ।
ਦੇਖੋ ਤੁਸੀਂ ਹੁਣ ਕਿਸ ਤਰ੍ਹਾਂ ਦਾ ਆਪਣਾ ਸਿਸਟਮ ਹੈ ਤੇ ਕਿਸ ਤਰ੍ਹਾਂ ਵਰਕ ਚੱਲ ਰਿਹਾ ਹੈ। ਇਹ ਹੁਣ ਤੁਸੀਂ ਆਪਣਾ ਦੇਖ ਕੇ ਸੂਟ ਹੈ ਜਿਹੜਾ ਖਰੀਦ ਸਕਦੇ ਹੋ। ਤੇ ਮੈਨੂੰ ਲੱਗਿਆ ਕਿ ਮੈਂ ਇਹ ਸੁਝਾਅ ਵੀ ਸ਼ੇਅਰ ਕਰਾਂ, ਜਿਵੇਂ ਮੈਂ ਆਪਣੇ ਵਰਕ ਸ਼ੇਅਰ ਕੀਤੇ ਨੇ ਤੇ ਬਹੁਤ ਵਧੀਆ ਹੁੰਗਾਰਾ ਵੀ ਮਿਲਿਆ ਉਹਨਾਂ ਨੂੰ ਤੇ ਬਹੁਤ ਸਪੋਰਟ ਵੀ ਮਿਲੀ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ ਤੇ ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਲਓ ਜੀ, ਇਹ ਸੀਗੇ ਅੱਜ ਦੇ ਮੇਰੇ ਵਿਚਾਰ ਜੋ ਮੈਂ ਸੋਚਦੀ ਹਾਂ। ਤੇ ਚਲੋ ਜੀ, ਮਿਲਾਂਗੇ ਫਿਰ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ੍ਰੀ ਅਕਾਲ।